ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣਾ YouTube channel ਤੇ, Facebook page ਤੇ। ਜੋ ਵੀਰ ਆਪਣੇ ਨਾਲ ਨਵੇਂ ਜੁੜ ਰਹੇ ਆ, ਆਪਣਾ ਚੈਨਲ ਨੂੰ subscribe ਕਰ ਲਓ, ਪੇਜ ਨੂੰ ਫੋਲੋ ਕਰ ਲਓ, ਤਾਂ ਕਿ ਨਵੀਂ ਵੀਡੀਓ ਤੁਹਾਡੇ ਤੱਕ ਜਲਦੀ ਪਹੁੰਚ ਸਕੇ। ਅੱਜ ਦੀ ਜੋ ਨਵੀਂ ਵੀਡੀਓ ਬਣਾਉਣ ਲੱਗੇ ਆਪਾਂ ਪਿੰਡ ਡਾਲੇ ਦੇ ਵਿੱਚ ਬਾਈ ਗੱਗੂ ਦੇ ਘਰੇ। ਬਾਈ ਗੱਗੂ ਦੇ ਘਰੇ ਪਹਿਲਾਂ ਵੀ ਆਪਾਂ ਇੱਕ ਦੋ ਵੀਡੀਓ ਬਣਾ ਚੁੱਕੇ ਆ, ਕਿਉਂਕਿ ਇਹਨਾਂ ਦੇ ਘਰੇ ਆਪਾਂ ਨੂੰ ਰਿਜ਼ਲਟ ਬਹੁਤ ਸੋਹਣਾ ਮਿਲਿਆ। ਤੇ ਅੱਜ ਦੀ ਜੋ ਆ ਕਾਲੀ HF cross ਵੈੜ ਆ, ਸਕਰੀਨ ਤੇ ਦਿਸ ਰਹੀ ਹੈ ਤੁਹਾਨੂੰ, ਇਹਦਾ ਆਪਾਂ ਟ੍ਰੀਟਮੈਂਟ ਕੀਤਾ ਸੀ। ਟ੍ਰੀਟਮੈਂਟ ਕਰਨ ਤੋਂ ਬਾਅਦ 'ਚ AI ਕੀਤੀ। ਅੱਜ ਆਪਾਂ 53 ਦਿਨ ਦੀ ਚੈੱਕ ਪਾਸ ਕੀਤੀ ਆ। ਤੇ ਬਾਕੀ ਤੁਹਾਨੂੰ ਮਿਲਾਉਣੇ ਆ ਬਾਈ ਨਾਲ, ਬਾਈ ਤੋਂ ਸਾਰਾ ਕੁਝ ਪੁਛਾਉਣੇ ਆ ਤੁਹਾਨੂੰ ਗਾਂ ਬਾਰੇ, ਜੋ ਪਹਿਲਾਂ ਟ੍ਰੀਟਮੈਂਟ ਕੀਤਾ ਉਹਦੇ ਬਾਰੇ ਵੀ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਬਾਈ ਗੱਗੂ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਸਾਰਿਆਂ ਨਾਲੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਗਾਂ, ਹਾਂਜੀ, ਇਹ ਗਾਂ ਜੀ ਅਸੀਂ 4 ਸਾਲ ਹੋ ਗਏ ਸਾਨੂੰ ਸਾਂਭਦਿਆਂ ਤੋਂ।
ਧੰਨਵਾਦ ਵੀਰੇ ਮਹਾਰਾਜ ਦਾ।
ਅਸੀਂ ਕਿਹਾ ਅਸੀਂ ਤਾਂ ਨਹੀਂ ਛੱਡੀ, ਅਸੀਂ ਕਿਹਾ ਕਿੱਥੇ ਟੰਬੇ ਖਾਊਗੀ ਲੋਕਾਂ ਤੋਂ।
ਹਾਂਜੀ।
ਅਸੀਂ ਇਹ ਚਲੋ 2-3 ਕਿਲੋ ਦੁੱਧ ਸੀਗਾ, ਅਸੀਂ ਪਿੰਡ 'ਚ ਦਿੱਤੀ ਵੀ ਬਹੁਤ ਜਣਿਆਂ ਨੂੰ ਇਹ ਗਾਂ ਤੇ ਫੜਾਤੀ, ਉਹ ਲੋਕ ਫੇਰ ਛੱਡ ਦਿੰਦੇ ਸੀ ਇਹਨੂੰ।
ਹਾਂਜੀ ਹਾਂਜੀ ਵੀਰੇ। ਹਾਂਜੀ।
ਤੇ ਇਹਦੀ ਇਹੋ ਜਿਹੀ ਆਦਤ ਸੀ, ਇਹ ਫੇਰ ਘਰੇ ਹੀ ਆ ਜਾਂਦੀ ਸੀ।
ਹਾਂਜੀ।
ਫਿਰ ਸਾਨੂੰ ਡਾਕਟਰ ਸਾਹਿਬ ਤੁਹਾਡਾ ਨੰਬਰ ਮਿਲਿਆ YouTube ਤੋਂ, ਫਿਰ ਅਸੀਂ ਤੁਹਾਡੇ ਨਾਲ ਕੰਟੈਕਟ ਕੀਤਾ ਤੇ ਅਸੀਂ ਤਿੰਨਾਂ ਗਾਈਆਂ ਦੇ ਇਲਾਜ ਕਰਾਏ ਸੀ ਤੇ ਤਿੰਨ ਹੀ ਪੂਰੀਆਂ ਵਧੀਆ ਗੱਭਣ ਚੈੱਕ ਪਾਸ ਹੋ ਗਈਆਂ। ਉਹ ਬਾਕੀ ਤੁਸੀਂ ਦੇਖ ਸਕਦੇ ਹੋ, ਦੋ
ਹਾਂਜੀ।
ਇਹ ਅੱਜ ਤੀਜੀ ਆ ਜੀ ਇਹ ਵੈੜ
ਉਹਨਾਂ 'ਚ ਹੋ ਗਈਆਂ।
ਹਾਂਜੀ।
ਚੈੱਕ ਹੋ ਗਈ ਆ ਜਿਹੜੀ, ਜਿਹਦਾ ਕਿ ਸਾਨੂੰ ਖੁਦ ਨੂੰ ਯਕੀਨ ਨਹੀਂ ਸੀ ਆਉਂਦਾ ਵੀ ਇਹ ਗੱਭਣ ਨਿਕਲਿਓ।
ਹਾਂਜੀ।
ਇੱਥੋਂ ਤੱਕ ਸੀਗਾ ਸਾਨੂੰ ਵੀ ਇੱਕ ਯਾਰ ਕਰਾ ਤਾਂ ਰਹੇ ਆ ਵੀ ਵੇਖੋ ਕੀ ਬਣਦਾ, ਪਰ ਆਪ ਨੂੰ ਯਕੀਨ ਨਹੀਂ ਸੀ ਆਉਂਦਾ। ਜਦੋਂ ਡਾਕਟਰ ਸਾਹਿਬ ਚੈੱਕ ਕੀਤੀ ਆ ਤਾਂ ਉਦੋਂ ਯਕੀਨ ਆਇਆ ਪ੍ਰੋਪਰ ਵੀ ਵਾਕਈ ਹਜੇ ਤਾਂ ਯਕੀਨ ਆਇਆ ਵੀ ਇਹ ਗੱਭਣ ਨਿਕਲੀ, ਕਿਉਂਕਿ ਆ ਚੌਥੀਆਂ ਕਣਕਾਂ ਹੋ ਗਈਆਂ ਜੀ ਜਿਹੜੀਆਂ ਆਪਣੇ ਹੁਣ ਬੀਜੀਆਂ ਵੀਆਂ, ਤੇ ਉਸ ਤਾਂ ਟਾਈਮ ਦੀ ਇਹ ਮੇਰੇ ਕੋਲੇ ਇੱਥੇ ਇਹਨੂੰ ਟੱਕਰਾਂ ਮਾਰੀ ਜਾਂਦੇ, ਕਿਤੇ ਕਿਸੇ ਨੂੰ ਦੇ ਦਿੰਦੇ ਆ ਇਹਨੂੰ, ਅਗਲਾ ਫੇਰ ਛੱਡ ਦਿੰਦਾ ਸੀ।
ਹਾਂਜੀ। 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 ਹਾਂਜੀ।
ਇਹਨੂੰ ਆਦਤ ਸੀ ਜਾ ਕੇ ਰੰਭਣ ਦੀ, ਅਗਲੇ ਦਿਨ ਫੇਰ ਰੱਸਾ ਨਾਲ ਕੰਨ ਖਾਈ ਜਾਂਦੀ, ਇਹਨੇ ਫੇਰ ਘਰੇ ਆ ਜਾਣਾ।
ਹਾਂਜੀ। 4 ਸਾਲ ਤੋਂ ਸੰਘਰਸ਼
ਹਾਂਜੀ,
ਹਾਂਜੀ, ਅਸੀਂ
ਚੱਲ ਰਿਹਾ ਜੀ।
ਚੱਲ ਰਿਹਾ ਸੀਗਾ ਜੀ।
ਹਾਂਜੀ।
ਟੀਕੇ ਵੀ ਇਹਦੇ ਬਹੁਤ ਭਰਾਏ ਜੀ, ਪਰ 24।
ਆਖਰ ਨੂੰ ਜੀ ਇਹ ਇੰਟਰਸਟ ਗੱਲ ਇਹ ਹੈ ਡਾਕਟਰ ਸਾਹਿਬ ਸਭ ਤੋਂ ਵੱਡੀ, ਇਹ ਇਸ ਘਰੇ ਦੇ ਰਹਿਣ ਦਾ ਰੀਜਨ ਉਹ ਵੱਛੀ ਸੀ ਛੋਟੀ ਜੀ, ਉਹ ਦੂਜੀ ਗਾਂ ਦੀ, ਉਹਨੂੰ ਇਹ ਚੰਘਾਉਣ ਲੱਗ ਗਈ।
ਹਾਂਜੀ। ਓਕੇ। ਹਾਂਜੀ।
ਅਸੀਂ ਕਿਹਾ ਚਲੋ ਯਾਰ 1.5-2 ਕਿਲੋ ਦਿੰਦੀ, ਚਲ ਵੱਛੀ ਤੇ ਚੁੰਘਦੀ ਆ।
ਹਾਂਜੀ।
ਅਸੀਂ ਉਸ ਕਰਕੇ ਇਹਨੂੰ ਰੱਖੀ ਰੱਖਿਆ। ਉਸ ਤੋਂ ਬਾਅਦ ਦੁੱਧ ਵੀ ਦੇਣੋਂ ਹਟ ਗਈ।
ਹਾਂਜੀ।
ਬਾਅਦ ਚ ਅਸੀਂ ਇਹਨੂੰ ਤਿਉ ਕਰਕੇ ਨਹੀਂ ਛੱਡਿਆ, ਚੱਲ ਇਹਨਾਂ ਨੇ ਵੱਛੀ ਪਾਲਤੀ ਆਪਣੀ, ਇਹਨੂੰ ਖੜੀ ਰਹਿਣ ਦਿਓ ਵੀ ਚੱਲ ਕੋਈ ਨਹੀਂ, ਸੇਵਾ ਹੀ ਸਹੀ ਇਹਦੀ।
ਹਾਂਜੀ। ਹਾਂਜੀ।
ਸਾਨੂੰ ਤੁਹਾਡਾ ਨੰਬਰ ਮਿਲ ਗਿਆ YouTube ਤੋਂ, ਅਸੀਂ ਚਲੋ ਦੂਜੀ ਗਾਂ ਟ੍ਰੀਟਮੈਂਟ ਕਰਾਇਆ ਤੇ ਸਾਨੂੰ ਹੌਸਲਾ ਮਿਲਿਆ ਕਿ ਚੱਲ ਇਹਦਾ ਵੀ ਕਰਾ ਕੇ ਵੇਖ ਲਈਏ ਇੱਕ ਵਾਰੀ।
ਹਾਂਜੀ। ਬਿਲਕੁਲ ਜੀ।
ਜਦੋਂ ਇਹਦਾ ਕਰਵਾਇਆ ਤੇ ਆਪਣੀ ਤੁਹਾਡੀ ਉਹਦੇ ਕਹਿਣ ਨੂੰ ਐਸੀ ਹੋਈ ਹੈ ਮਿਹਰ ਰੱਖ ਲਓ, ਮਹਾਰਾਜ ਕਰਨ ਵਾਲਾ ਜੀ, ਪਰ ਕਿਸੇ ਬੰਦੇ ਦੇ ਵਿੱਚ ਦੀ ਵਸ ਕੀ ਉਹ ਕਰਦਾ ਜੀ, ਹਨਾ।
ਚਲੋ ਪਰਮਾਤਮਾ ਜੀ। ਹਾਂਜੀ।
ਤੇ ਅੱਜ ਇਹ ਵੈੜ ਆਪਣੀ 53 ਦਿਨਾਂ ਦੀ ਗੱਭ ਨਿਕਲੀ ਜੀ।
ਠੀਕ ਹੈ ਜੀ। ਅੱਜ ਤੁਹਾਡਾ ਮਨ ਕਿਵੇਂ ਦੋਨਾਂ ਭਰਾਵਾਂ ਦਾ?
ਅੱਜ ਤਾਂ ਜੀ ਅੱਜ ਬਹੁਤ ਜ਼ਿਆਦਾ ਖੁਸ਼ ਆ ਜੀ ਮਨ।
ਹਾਂਜੀ, ਅੱਜ ਬਹੁਤ ਖੁਸ਼ ਆ ਜੀ ਸਾਡਾ ਮਨ।
ਅੱਜ ਅਸੀਂ ਇਹ ਵੀ ਗੱਲ ਕਹਿਣਾ ਚਾਹੁੰਦੇ ਲੋਕਾਂ ਨੂੰ ਵੀ ਦੇਖੋ ਬਈ ਆਪਾਂ ਅੱਕ ਜਾਂਦੇ ਆ ਹਨਾ, ਵੀ ਜਾਨਵਰ ਆਪਣਾ ਨਹੀਂ ਰਿਹਾ ਛੱਡ ਕੇ, ਇੱਕ ਵਾਰੀ ਜ਼ਰੂਰ ਡਾਕਟਰ ਸਾਹਿਬ ਨਾਲ ਕਨੈਕਟ ਕਰੋ ਤੇ ਡਾਕਟਰ ਸਾਹਿਬ ਤੋਂ ਇੱਕ ਵਾਰੀ ਜ਼ਰੂਰ ਇਲਾਜ ਕਰਵਾ ਕੇ ਵੇਖੋ।
ਹਾਂਜੀ। ਹਾਂਜੀ।
ਪਸ਼ੂ
ਠੀਕ ਹੈ।
ਹਾਂਜੀ
ਛੱਡਣ ਦੀ ਬਜਾਏ ਛੱਡੋ ਨਾ, ਉਹਦਾ ਇਲਾਜ ਕਰਵਾ ਕੇ ਵੇਖੋ ਇੱਕ ਵਾਰੀ ਜ਼ਰੂਰ।
ਹਾਂਜੀ।
ਸੰਘਰਸ਼ ਕਰਾਂਗੇ ਤਾਂ ਆਪਾਂ ਨੂੰ ਜ਼ਰੂਰ ਫਲ
ਹੱਲ ਹੋਊਗਾ ਜੀ,
ਹਾਂਜੀ, ਇਹ
ਮਿਲੂਗਾ ਹੀ ਮਿਲੂਗਾ।
ਬਿਲਕੁਲ ਜੀ, ਬਿਲਕੁਲ।
ਵੀ ਗੱਲ ਸੀ, ਅਸੀਂ ਇਹਨਾਂ ਦੇ ਡਾਕਟਰਾਂ ਤੋਂ ਬਹੁਤ ਟੀਕੇ ਭਰਾਏ, ਪਰ 24
ਟੀਕਾ ਇਹਦੇ ਭਰਵਾਇਆ ਸੀਗਾ ਜੀ, ਡਾਕਟਰ ਵੀ ਹੱਥ ਖੜੇ ਕਰ ਗਿਆ ਸੀ ਉੱਥੇ ਸਾਡਾ।
ਹਾਂਜੀ।
24 ਘੰਟਿਆਂ ਦੇ ਵਿੱਚ ਸਾਰਾ ਕੁਝ ਕੱਢ ਕੇ ਬਾਹਰ ਮਾਰਦੀ ਸੀ।
ਅਸੀਂ ਤਾਂ ਬਿਲਕੁਲ ਥੱਕ ਹੰਭ ਚੁੱਕੇ ਸੀਗੇ।
ਹਾਂਜੀ।
ਫਿਰ ਅਸੀਂ ਤੁਹਾਡੇ ਨਾਲ ਕੰਟੈਕਟ ਕੀਤਾ, ਅੱਜ ਰਿਜ਼ਲਟ ਸਾਨੂੰ ਪੂਰਾ ਵਧੀਆ ਮਿਲਿਆ।
ਹਾਂਜੀ, ਅੱਜ ਆਪਣੇ ਘਰੇ ਮਤਲਬ ਵੀ ਚਾਰ ਗਾਈਆਂ ਚੈੱਕ ਪਾਸ ਹੋ ਗਈਆਂ।
ਹਾਂਜੀ, ਬਿਲਕੁਲ ਜੀ।
ਚੈੱਕ ਪਾਸ ਬਿਲਕੁਲ ਜੀ।
ਹਾਂਜੀ, ਤੁਹਾਡੀ ਵੀ ਮਿਹਨਤ ਪੱਲੇ ਪਈ, ਮੇਰੀ ਵੀ, ਮਹਾਰਾਜ ਨੇ ਬਹੁਤ
ਉਹ ਵਹਿੜਾਂ ਆਪਣੇ ਸਾਹਮਣੇ
ਹਾਂਜੀ
ਸੋਹਣੀ ਸੁਣੀ ਹੈ।
ਖੜੀਆਂ ਜੀ, ਕੋਈ ਹੋਵੇ ਕਿਸੇ ਨੂੰ ਸਾਡੇ ਨਾਲ ਜਦੋਂ ਮਰਜ਼ੀ ਆ ਕੇ ਪਰਸਨਲ ਮਿਲ ਕੇ ਗਾਈਆਂ ਵੇਖ ਵੀ ਸਕਦਾ, ਇਹ ਆਪਣੇ ਘਰੇ ਖੜੀਆਂ, ਕੋਈ ਐਸੀ ਗੱਲ ਨਹੀਂ।
ਤੁਸੀਂ ਇੱਕ ਵਾਰੀ ਆਪਦਾ ਨੰਬਰ ਵੀਰੇ ਬੋਲ ਦਿਓ ਮਾੜਾ ਜਿਹਾ।
ਹਾਂਜੀ, ਸਾਡਾ ਕੰਟੈਕਟ ਨੰਬਰ ਹੈ ਜੀ 700 ਪੂਰਾ 9774086। ਤੁਸੀਂ ਸਾਡੇ ਤੋਂ ਡਾਕਟਰ ਸਾਹਿਬ ਦੀ ਗਾਰੰਟੀ ਲੈ ਸਕਦੇ ਆ ਤੇ ਡਾਕਟਰ ਸਾਹਿਬ ਦਾ ਰਿਜ਼ਲਟ ਬਹੁਤ ਹੀ ਵਧੀਆ ਵਾ।
ਔਰ ਇਹ ਵਹਿੜ ਤਾਂ ਜੀ ਅਸੀਂ ਪਿੰਡੋਂ ਹੀ ਇੱਥੋਂ ਲਈ ਸੀ, ਉਹ ਬੰਦੇ ਦੇ ਘਰੇ ਵੀ ਤੁਹਾਨੂੰ ਲੈ ਜਾਂਗੇ ਜਦੋਂ ਲਈ ਸੀਗੀ, ਉਹ ਦੱਸ ਤੁਹਾਨੂੰ ਵੀ ਕਿੰਨਾ ਟਾਈਮ ਹੋ ਗਿਆ ਇਹਨੂੰ ਦਿੱਤੀ ਨੂੰ।
ਹਾਂਜੀ ਹਾਂਜੀ ਵੀਰੋ, ਆ ਤੁਹਾਡੇ ਸਾਹਮਣੇ ਬਾਈਆਂ ਨਾਲ ਆਪਾਂ ਗੱਲਬਾਤ ਕੀਤੀ ਆ। 4 ਸਾਲ ਤੋਂ ਇਹਨਾਂ ਸੰਘਰਸ਼ ਚੱਲ ਰਿਹਾ ਸੀ ਤੇ ਬਾਈ ਥੱਕ ਆ ਪੂਰੇ ਅੱਕ ਚੁੱਕੇ ਸੀ ਇਹ ਵਹਿੜ ਤੋਂ। ਕਾਫੀ ਵਾਰੀ ਵਹਿੜ ਪਿੰਡ 'ਚ ਫੜਾਈ ਵੀ, ਵੀ ਚਲੋ ਛੱਡੋ ਪਰਾਂ, ਰੱਸਾ ਲਾਓ। ਉਦੋਂ ਬਾਅਦ 'ਚ ਫੇਰ ਇਹਨਾਂ ਦੇ ਘਰ ਆ ਗਈ। ਕਰਮ ਵਾਲੀ ਨੇ ਚਲੋ ਇਹਨਾਂ ਨੂੰ ਕੁਝ ਦੇਣਾ ਸੀ, ਪਰਮਾਤਮਾ ਨੇ ਮਿਹਰ ਕੀਤੀ। ਵੀਰੇ ਆਪਾਂ ਜਦੋਂ ਮਿਹਨਤ ਕਰਦੇ ਹਾਂ, ਵਾਹਿਗੁਰੂ ਹਰੇਕ ਦੀ ਸੁਣਦਾ। ਇਹ ਨਹੀਂ ਗੱਲ ਕਿ ਇੱਥੇ ਦੁਨੀਆ 'ਤੇ ਕਿਸੇ ਚੀਜ਼ ਦਾ ਹੱਲ ਨਹੀਂ, ਵੀਰੇ ਨੇ ਵੀ ਜ਼ਿਕਰ ਕੀਤਾ, ਹੱਲ ਹਰੇਕ ਚੀਜ਼ ਦਾ, ਪਰ ਆਪਾਂ ਨੂੰ ਤਨੋਂ ਮਨੋਂ ਮਿਹਨਤ ਕਰਨੀ ਪੈਂਦੀ ਆ। ਮਿਹਨਤ ਕਰਾਂਗੇ ਤਾਂ ਫਲ ਮਿਲੂਗਾ। ਹਾਂਜੀ ਵੀਰੋ, ਇਹ ਵੀਡੀਓ ਇਸੇ ਕਰਕੇ ਆਪਾਂ ਬਣਾ ਰਹੇ ਹਾਂ। ਥੱਕ ਹਾਰ ਕੇ ਵਹਿੜਾਂ ਛੱਡੋ ਨਾ, ਝੋਟੀਆਂ ਬਹੁਤ ਸੋਹਣੀਆਂ ਸੋਹਣੀਆਂ ਮੂਰਤ ਵਰਗੀਆਂ ਕੱਟਿਆਂ ਨੂੰ ਵੇਚੀ ਜਾਂਦੇ, ਵੇਚੋ ਨਾ। ਇੱਕ ਵਾਰੀ ਤੁਸੀਂ ਉਹ ਤੋਂ ਮੈਡੀਸਨ ਆਪਣਾ ਇਲਾਜ ਕਰਾ ਕੇ ਦੇਖੋ, ਤੁਹਾਨੂੰ ਯਕੀਨ ਦਿਵਾਵਾਂਗੇ ਕਿ ਤੁਹਾਡਾ ਪਸ਼ੂ ਜਾਂ ਗਾਂ ਜਾਂ ਝੋਟੀ ਮੱਝ ਪਹਿਲੀ ਏਜ ਤੇ ਕਨਸੀਵ ਹੋਊਗੀ, ਫੁੱਲ ਗਰੰਟੀ ਆਪਣੀ। ਵੀਡੀਓ ਚੰਗੀ ਲੱਗੀ ਭਰਾ, ਵੱਧ ਤੋਂ ਵੱਧ ਸ਼ੇਅਰ ਕਰੋ। ਇੱਦਾਂ ਦੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਜਿਹੜੇ ਵੀਰ ਆਪਣੇ ਪਸ਼ੂਆਂ ਤੋਂ ਪਿੱਛੇ ਹਟ ਰਹੇ ਆ, ਕੰਮ ਇਹ ਕਿੱਤਾ ਛੱਡ ਰਹੇ ਆ, ਇਹ ਕਿੱਤੇ ਨਾਲ ਜੁੜੇ ਰਹਿਣ। ਇਹ ਕਿੱਤੇ ਦੇ ਨਾਲ ਵੀਰੇ ਆਪਣੇ ਘਰ ਦਾ ਆਈ ਚਲਾਈ ਹੋਰ ਦੁੱਧ ਵਧੀਆ ਪੈਂਦਾ, ਆਈ ਚਲਾਈ ਚੱਲੀ ਜਾਂਦੀ ਆ, ਤੇ ਇਹਦੇ ਨਾਲ ਜੁੜੇ ਰਹਿਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਵੀਰ ਭਰਾ ਦਾ ਹੌਸਲਾ ਵਧੇ। ਓਕੇ ਵੀਰੋ, ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਭਰਾ।
ਸਤਿ ਸ਼੍ਰੀ ਅਕਾਲ।
ਓਕੇ ਜੀ।